ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਤੁਹਾਨੂੰ ਇੱਕ ਨੁਸਖਾ ਦੱਸਣ ਲੱਗੇ ਹਾਂ ਜੀ, ਬਹੁਤ ਵਧੀਆ, ਕਿਉਂਕਿ ਬੱਚਿਆਂ 'ਚ ਇਹ ਪ੍ਰੋਬਲਮ ਬਹੁਤ ਜ਼ਿਆਦਾ ਹੈ। ਜਿਹੜੇ ਬੱਚੇ ਬਿਸਤਰੇ ਤੇ ਪਿਸ਼ਾਬ ਕਰਦੇ ਨੇ, ਉਹਨਾਂ ਨੂੰ ਵਿਚਾਰਿਆਂ ਨੂੰ ਸੁੱਤੇ ਪਿਆਂ ਨੂੰ ਨਹੀਂ ਪਤਾ ਰਹਿੰਦਾ। ਠੀਕ ਹੈ ਜੀ, ਇਹ 'ਚ ਬੱਚੇ ਦਾ ਕੋਈ ਕਸੂਰ ਨਹੀਂ। ਕਈ ਵਾਰ ਬੱਚੇ ਨੂੰ ਸੁਪਨਾ ਆਉਂਦਾ ਵੀ ਮੈਂ ਪਿਸ਼ਾਬ ਕਰਦਾ, ਪਿਸ਼ਾਬ ਨਿਕਲ ਜਾਂਦਾ ਬਿਸਤਰੇ ਤੇ। ਕਈ ਵਾਰ ਕੁਦਰਤੀ ਬੱਚੇ ਦਾ ਪਿਸ਼ਾਬ ਬਿਸਤਰੇ ਤੇ ਨਿਕਲ ਜਾਂਦਾ। ਇਹ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਹੁੰਦੀਆਂ ਨੇ ਜੀ। ਆਪਾਂ ਤੁਹਾਨੂੰ ਇੱਕ ਛੋਟਾ ਜਿਹਾ ਨੁਸਖਾ ਦੱਸਦੇ ਹਾਂ। ਦੇਖੋ, ਮੈਂ ਬੁੱਕ ਲਈ ਬੈਠੀ ਹਾਂ ਨੁਸਖਿਆਂ ਵਾਲੀ, ਇਹ ਵੀ ਕਿਸੇ ਤੇ ਅਪਣਾਇਆ ਹੋਇਆ ਨੁਸਖਾ ਹੈ। ਠੀਕ ਹੈ ਜੀ, ਆਪਾਂ ਕਾਲੇ ਤਿਲ ਲੈਣੇ ਆ। ਕਾਲੇ ਤਿਲ 100 ਗ੍ਰਾਮ, ਖਸਖਸ 50 ਗ੍ਰਾਮ, ਮਿਸਰੀ 100 ਗ੍ਰਾਮ, ਤਿੰਨਾਂ ਨੂੰ ਮਿਲਾ ਕੇ ਇੱਕ ਪਾਊਡਰ ਬਣਾ ਲੈਣਾ, ਚੂਰਨ ਦੀ ਤਰ੍ਹਾਂ ਬਣ ਜਾਣਾ ਹੈ। ਠੀਕ ਹੈ ਜੀ, ਬਰੀਕ ਪੀਸ ਲੈਣਾ ਇਹਨੂੰ, ਪਾਊਡਰ ਬਣਾਉਣਾ ਇਹਦਾ। ਠੀਕ ਹੈ ਜੀ, ਦੁਬਾਰਾ ਫੇਰ ਸਮਝਾਉਣੀ ਆ। ਕਾਲੇ ਤਿਲ 100 ਗ੍ਰਾਮ, ਖਸਖਸ 50 ਗ੍ਰਾਮ, ਮਿਸਰੀ 100 ਗ੍ਰਾਮ, ਤਿੰਨਾਂ ਨੂੰ ਮਿਲਾ ਕੇ ਇੱਕ ਚੂਰਨ ਬਣਾ ਲੈਣਾ। ਠੀਕ ਹੈ ਜੀ, ਮਿਸਰੀ ਲੈਣੀ ਆ ਤੁਸੀਂ ਧਾਗੇ ਵਾਲੀ। ਠੀਕ ਹੈ ਜੀ, ਜਿਹੜੀ ਇਹ ਖੁਰਾਕ ਹੈ 2-3 ਗ੍ਰਾਮ, 2-3 ਗ੍ਰਾਮ ਰਾਤ ਨੂੰ ਪਾਣੀ ਨਾਲ ਦੇਣੀ ਹੈ ਇਹ ਬੱਚੇ ਨੂੰ, ਨਾਰਮਲ ਪਾਣੀ ਨਾਲ 2-3 ਗ੍ਰਾਮ। ਠੀਕ ਹੈ ਜੀ, ਇਹਦੇ ਨਾਲ ਬੱਚੇ ਨੂੰ ਫਰਕ ਪੈਂਦਾ ਪੈਂਦਾ ਹੌਲੀ ਹੌਲੀ ਫਰਕ ਪੈ ਜਾਣਾ, ਬੱਚਾ ਬਿਸਤਰੇ ਤੇ ਪਿਸ਼ਾਬ ਕਰਨੋਂ ਹਟ ਜੂਗਾ। ਠੀਕ ਹੈ ਜੀ, ਹੁਣ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲਿਓ, ਨੁਸਖਾ ਛੋਟਾ ਜਿਹਾ ਹੀ ਹੈ, ਦੋ ਵਾਰ ਮੈਂ ਦੱਸ ਚੁੱਕੀ ਹਾਂ, ਬੜੀ ਫਾਇਦੇ ਵਾਲੀ ਚੀਜ਼ ਹੈ। ਇਹ ਪ੍ਰੋਬਲਮ ਜ਼ਿਆਦਾਤਰ ਬੱਚਿਆਂ ਨੂੰ ਹੁੰਦੀ ਹੈ, ਤੁਹਾਨੂੰ ਪਤਾ ਬਿਸਤਰਾ ਵੀ ਖਰਾਬ ਹੋ ਜਾਂਦਾ ਹੈ। ਬੱਚੇ ਨੂੰ ਲੈ ਕੇ ਆਪਾਂ ਕਈ ਵਾਰ ਰਿਸ਼ਤੇਦਾਰੀ 'ਚ ਵੀ ਜਾਣਾ ਹੁੰਦਾ, ਉੱਥੇ ਵੀ ਫਿਰ ਆਪਣਾ ਥੋੜ੍ਹਾ ਜਿਹਾ ਜਦ ਬੱਚਾ ਬਿਸਤਰਾ ਖਰਾਬ ਕਰ ਦੇਵੇ, ਕਿਸੇ ਰਿਸ਼ਤੇਦਾਰੀ 'ਚ ਗਿਆ ਹੋਇਆ, ਥੋੜ੍ਹਾ ਜਿਹਾ ਘਟਾਓ ਜਿਹਾ ਮਹਿਸੂਸ ਹੁੰਦਾ ਆਪਾਂ ਨੂੰ। ਬਈ ਇਹ ਚੀਜ਼ ਦਾ ਇਲਾਜ ਕਰਨਾ ਬਹੁਤ ਜ਼ਰੂਰੀ ਹੈ। ਕਈ ਵਾਰ ਅਸੀਂ ਡਾਕਟਰੀ ਇਲਾਜ 'ਚ ਉਲਝ ਜਾਂਦੇ ਹਾਂ, ਚਲੋ ਜੀ ਹੋ ਵੀ ਜਾਂਦਾ ਕਈ ਵਾਰ ਡਾਕਟਰਾਂ ਕੋਲੋਂ ਠੀਕ, ਪਰ ਦੇਸੀ ਨੁਸਖੇ ਵਰਗੀ ਰੀਸ ਨਹੀਂ ਹੈਗੀ। ਠੀਕ ਹੈ ਜੀ, ਤਿੰਨ ਚੀਜ਼ਾਂ ਸਾਰੀਆਂ ਆਪਣੇ ਘਰ ਕਿਚਨ 'ਚ ਪਈਆਂ ਹੁੰਦੀਆਂ ਚੀਜ਼ਾਂ। ਜਿਹੜੇ ਸਾਡੇ ਨੁਸਖੇ ਆ ਇਹ ਤਕਰੀਬਨ ਤਕਰੀਬਨ ਆਪਣੇ ਕਿਚਨ 'ਚ ਹੀ ਚੀਜ਼ਾਂ ਹੁੰਦੀਆਂ ਨੇ। ਬਈ ਇਹ ਨੁਸਖਾ ਤੁਸੀਂ ਬੱਚੇ ਨੂੰ ਤਿਆਰ ਕਰਕੇ ਜ਼ਰੂਰ ਦਿਓ, ਬੜਾ ਹੀ ਫਾਇਦੇ ਵਾਲਾ ਨੁਸਖਾ ਹੈ। ਠੀਕ ਹੈ ਜੀ, ਇਹਦੇ ਵਿੱਚ ਆਪਣੇ ਬੱਚੇ ਦਾ ਉਹ ਕਹਿੰਦੇ ਹੁੰਦੇ ਨੇ ਵੀ ਇਹ ਜਿਹੜੀ ਬਿਸਤਰੇ 'ਤੇ ਪਿਸ਼ਾਬ ਕਰਨੇ ਵਾਲੀ ਆਦਤ ਆ, ਇਹ ਕਵਰ ਹੋ ਜੂਗੀ, ਬੱਚਾ ਬਿਸਤਰੇ 'ਤੇ ਪਿਸ਼ਾਬ ਨਹੀਂ ਕਰੂਗਾ। ਠੀਕ ਹੈ ਜੀ। ਵੀ ਸੋਈ ਗੱਲਾਂ, ਦੇਸੀ ਜੀਆਂ ਚੀਜ਼ਾਂ ਬਈ ਇਹ ਆਪਣੇ ਕਿਚਨ 'ਚ ਚੀਜ਼ਾਂ ਨੇ। ਠੀਕ ਹੈ ਜੀ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।